ਮੁਰਦਾਬਾਦ, ਮੁਰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਕਾਰਪੋਰੇਟ ਘਰਾਣੇ ਮਰਦਾਬਾਦ। ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਜਾਦ ਕਿਸਾਨ ਕਮੇਟੀ ਦੁਆਬਾ ਜਿੰਦਾਬਾਦ। ਸਰਕਾਰ ਮਰਦਾਬਾਦ, ਖੇਤੀ ਕਾਨੂੰਨ ਆਜ਼ਾਦ ਕਿਸਾਨਾਂ ਦਾ ਏਕਾ ਜਿੰਦਾਬਾਦ।
ਮੈਂ ਫੜਾਂ। ਹਾਂਜੀ, ਇਹ ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਪਾਲ ਸਿੰਘ ਸਿੰਘ ਹੈ ਜੀ। ਸਾਡੀ ਕਿਸਾਨ ਜਥੇਬੰਦੀ ਦਾ ਨਾਮ ਆਜ਼ਾਦ ਕਿਸਾਨ ਕਮੇਟੀ ਦੁਆਬਾ ਰਜਿਸਟਰਡ।
ਜੀ ਸੰਘ ਸਾਹਿਬ, ਅੱਜ ਜੱਥਾ ਲੈ ਕੇ ਜਾ ਰਹੇ ਹੋ?
ਹਾਂਜੀ ਹਾਂਜੀ ਆਹ ਸ਼ੰਭੂ ਬੈਰੀਅਰ ਦੇ ਉੱਤੇ ਜੀ ਇੱਕ ਸਾਲ ਦੇ ਹੋ ਗਿਆ, ਤਕਰੀਬਨ ਲਗਭਗ ਹੋ ਗਿਆ ਜੀ, ਉੱਥੇ ਕਿਸਾਨ ਮੋਰਚਾ ਲਾ ਕੇ ਬੈਠੇ ਆ। ਜਿਹੜੀਆਂ ਦੇਸ਼ ਭਰ ਦੇ ਵਿੱਚ ਜਿਹੜੀ ਵੀ ਚੀਜ਼ ਵਿਕਦੀ ਆ, ਉਹਦੀ ਜਿਹੜੀ ਖਰੀਦ ਮੁੱਲ ਤੈਅ ਹੁੰਦਾ। ਜਿਹੜੀ ਸਾਡੀ ਕਿਸਾਨ ਦੀ ਜਿਹੜੀ ਜਿਣਸ ਆ, ਇਹਦਾ ਖਰੀਦ ਮੁੱਲ ਹੀ ਤੈਅ ਨਹੀਂ, ਜਿਹਨੂੰ ਆਪਾਂ ਐਮਐਸਪੀ ਕਹਿ ਦਿੰਦੇ ਆ। ਜਦੋਂ ਇਹ ਆਉਂਦੀ ਆ, ਜਦੋਂ ਜ਼ਿਮੀਂਦਾਰ ਇਕੱਠੇ ਮੰਡੀ 'ਚ ਲੈ ਕੇ ਜਾਂਦੇ ਆ, ਜਿੱਦਾਂ ਮੱਕੀ ਦਾ ਰੇਟ ਸਮਝ ਲਓ ਉਹ ਸੱਤ ਅੱਠ ਸੌ ਹੋ ਜਾਂਦਾ। ਜਦੋਂ ਸੀਜ਼ਨ ਲੰਘ ਜਾਂਦਾ, ਉਹ ਸਾ- ਸਾਡੀ ਵਪਾਰੀਆਂ ਦੇ ਕੋਲ ਚੱਲ ਜਾਂਦੀ ਆ, ਉਦੋਂ ਦੋ ਹਜ਼ਾਰ ਬਾਈ ਸੌ ਰੁਪਈਆ ਹੋ ਜਾਂਦਾ। ਸਿਰਫ ਸਾਨੂੰ ਦੋ ਫਸਲਾਂ ਦੇ ਉੱਤੇ, ਜਿਹੜੀ ਕਣਕ ਦੀ ਕਣਕ ਦੇ ਉੱਤੇ ਤੇ ਝੋਨੇ ਦੇ ਉੱਤੇ ਖਰੀਦ ਜਿਹੜੀ ਇਹ ਮਿਲ ਰਹੀ ਆ। ਬਾਕੀ ਸਾਰੀਆਂ ਜਿਹੜੀਆਂ ਬਾਈ ਤੇਈ ਫਸਲਾਂ, ਉਹਨਾਂ ਦੇ ਉੱਤੇ ਸਾਨੂੰ ਕੋਈ ਜਿਹੜੀ ਆ ਇਹ ਖਰੀਦ ਇਹਦੇ ਇਹਦੀ ਮ- ਜਿਹੜਾ ਮੁੱਲ ਤੈਅ ਨਹੀਂ ਹੈਗਾ। ਅਸੀਂ ਇਹ ਮੰਗ ਕਰਦੇ ਹਾਂ ਵੀ ਇਹਦਾ ਖਰੀਦ ਮੁੱਲ ਜਿਹੜਾ ਇਹ ਤੈਅ ਹੋਣਾ ਚਾਹੀਦਾ ਤੇ ਜਿਹੜੇ ਜਿਹੜੇ ਕਿਸਾਨ ਆ ਉੱਜੜ ਰਹੇ ਆ, ਆਤਮ ਹੱਤਿਆ ਕਰ ਰਹੇ ਆ, ਕਰਜ਼ੇ ਦੇ ਬੋਝ ਥੱਲੇ ਦੱਬੇ ਆ, ਉਹ ਜਿਹੜੇ ਆਏ ਤੋਂ ਮੁਕਤ ਹੋ ਸਕਣ। ਪਰ ਜਿਹੜੀਆਂ ਵੀ ਸਰਕਾਰਾਂ ਆਈਆਂ, ਉਹਨਾਂ ਨੇ ਕਿਸਾਨਾਂ ਦੇ ਉੱਤੇ ਉਦੋਂ ਵੋਟਾਂ ਵੇਲੇ ਤਾਂ ਉਹ ਕਰ ਕਹਿੰਦੇ ਆ ਵੀ ਅਸੀਂ ਤੁਹਾਡਾ ਐਂ ਕਰਾਂਗੇ, ਤੁਹਾਡਾ ਉਹ ਕਰਾਂਗੇ, ਪਰ ਜਦੋਂ ਉਹ ਵੋਟਾਂ ਲੈ ਕੇ ਗੱਦੀ ਦੇ ਉੱਤੇ ਕਾਬਜ਼ ਹੋ ਜਾਂਦੇ ਆ, ਕਦੇ ਕਿਸੇ ਨੇ ਸਾਡੀ ਸਾਰ ਨਹੀਂ ਲਈ ਅੱਜ ਤੱਕ। ਉਹ ਤੋਂ ਵੀ ਅਗਲੀ ਗੱਲ ਇਹ ਆ ਕਿ ਦੇਸ਼ ਦੇ ਵਿੱਚ ਸੰਵਿਧਾਨ ਦੇ ਵਿੱਚ ਕੁਝ ਕਾਨੂੰਨ ਬਣੇ ਆ ਕਿ ਤੁਹਾਨੂੰ ਲਿਖਣ ਬੋਲਣ ਦੀ ਆਜ਼ਾਦੀ ਆ, ਇਕੱਠੇ ਹੋ ਕੇ ਸ਼ਾਂਤਪੂਰਵਕ ਢੰਗ ਦੇ ਨਾਲ ਗੱਲ ਕਰਨ ਦੀ ਆਜ਼ਾਦੀ ਆ, ਤੁਸੀਂ ਉਹਦੇ ਲਈ ਰੋਸ ਪ੍ਰਦਰਸ਼ਨ ਕਰ ਸਕਦੇ ਹੋ। ਹੁਣ ਜਿਹੜਾ ਸ਼ੰਭੂ ਬੈਰੀਅਰ ਦੇ ਉੱਤੇ ਆ ਰੋਸ ਪ੍ਰਦਰਸ਼ਨ ਆ, ਬਿਲਕੁਲ ਪੁਰਅਮਨ, ਬਿਲਕੁਲ ਪੁਰ ਸ਼ਾਂਤਪੂਰਨ ਢੰਗ ਦੇ ਨਾਲ ਕੀਤਾ ਜਾ ਰਿਹਾ। ਇੱਦਾਂ ਖਨੌਰੀ ਬਾਰਡਰ ਦੇ ਉੱਤੇ ਵੀ ਜਿਹੜਾ ਪੁਰਅਮਨ ਢੰਗ ਦੇ ਨਾਲ ਉਹ ਜਿਹੜਾ ਇਹ ਪ੍ਰੋਗਰਾਮ ਕੀਤੇ ਜਾ ਰਹੇ ਆ। ਮਤਲਬ ਇਹ ਮੋਦੀ ਸਰਕਾਰ ਆ ਜਿਹੜੀ ਮਨੁੱਖੀ ਅਧਿਕਾਰਾਂ ਦਾ ਘਾਣ ਕਰ ਰਹੀ ਆ। ਜਿਹੜੀ ਉਹਨਾਂ ਨੂੰ ਲਿਖਣ ਬੋਲਣ ਦੀ, ਗੱਲ ਕਰਨ ਦੀ ਆਜ਼ਾਦੀ ਆ, ਇਕੱਠੇ ਹੋ ਕੇ ਰੋਸ ਪ੍ਰਗਟ ਕਰਨ ਦੀ ਆਜ਼ਾਦੀ ਆ ਪੁਰਅਮਨ ਢੰਗ ਨਾਲ, ਉਹ ਜਿਹੜੀ ਕਿਸਾਨਾਂ ਦੇ ਉੱਤੋਂ ਜਿਹੜੀ ਉਹ ਖੋਹੀ ਜਾ ਰਹੀ ਆ। ਅਸਲ ਦੇ ਵਿੱਚ ਇਹ ਸਮਝਣ ਦੀ ਲੋੜ ਆ, ਇਹ ਇੱਕ ਜਿਹੜਾ ਮੁਲਕ ਆ, ਅੱਜ ਦੇਸ਼ ਆਜ਼ਾਦ ਹੋਣ ਦੇ ਬਹੱਤਰ ਚੁਹੱਤਰ ਸਾਲਾਂ ਬਾਅਦ ਇਹ ਡਿਕਟੇਟਰਸ਼ਿਪ ਵੱਲ ਨੂੰ ਵੱਧ ਰਿਹਾ, ਮਤਲਬ ਤਾਨਾਸ਼ਾਹੀ ਵਾਲੇ ਪਾਸੇ ਨੂੰ ਇਹ ਮੁਲਕ ਜਿਹੜਾ ਇਹ ਜਾ ਰਿਹਾ। ਇਹ ਮੋਦੀ ਸਰਕਾਰ ਦੇ ਰਾਜ ਦੇ ਵਿੱਚ ਇਹ ਹੋਰ ਗੱਲ ਜਿਹੜੀ ਇਹ ਪੱਕੀ ਹੋਈ ਆ, ਕਿਉਂਕਿ ਕਿਸਾਨਾਂ ਨੂੰ ਜਿਹੜਾ ਰੋਸ ਪ੍ਰਦਰਸ਼ਨ ਨਹੀਂ ਕਰਨ ਦਿੱਤਾ ਜਾ ਰਿਹਾ। ਮਤਲਬ ਦੇਸ਼ ਸਾਡਾ, ਰਾਜਧਾਨੀ ਦੇਸ਼ ਦੇ ਕਿਸਾਨਾਂ ਦੀ, ਜੇ ਦੇਸ਼ ਦੇ ਕਿਸਾਨ ਮਤਲਬ ਉੱਥੇ ਜਾ ਨਹੀਂ ਸਕਦੇ, ਹੁਣ ਜੀਟੀ ਰੋਡ ਦੇ ਉੱਤੇ ਕਿਸੇ ਦਾ ਅਧਿਕਾਰ ਨਹੀਂ ਹੁੰਦਾ। ਹਰਿਆਣੇ ਦੇ ਵਿੱਚ ਇਹਨਾਂ ਦੀ ਸਰਕਾਰ ਆ, ਉਹ ਜਬਰੀ ਧੱਕੇ ਦੇ ਨਾਲ ਜਿਹੜੀ ਹੈਗੀ ਆ ਕਿਸਾਨਾਂ ਨੂੰ ਡੱਕ ਰਹੀ ਆ, ਉੱਥੇ ਰਬੜ ਦੀਆਂ ਗੋਲੀਆਂ ਚਲਾ ਰਹੀ ਆ, ਅੱਥਰੂ ਗੈਸ ਦੇ ਗੋਲੇ ਉਹ ਸਿੱਟ ਰਹੀ ਆ, ਜਿਹੜਾ ਮਤਲਬ ਬਿਲਕੁਲ ਬੇਇਨਸਾਫੀ ਆ, ਕਿਸਾਨਾਂ ਨਾਲ ਧੱਕੇਸ਼ਾਹੀ ਆ। ਇਹ ਦੇਸ਼ ਭਰ ਦੇ ਲੋਕਾਂ ਨੂੰ ਇਸ ਗੱਲ ਦੇ ਸੋਚਣਾ ਚਾਹੀਦਾ ਤੇ ਇਸ ਗੱਲ ਲਈ ਉੱਠਣਾ ਚਾਹੀਦਾ ਕਿ ਜੇ ਅੱਜ ਕਿਸਾਨਾਂ ਨਾਲ ਹੋ ਰਹੀ ਆ, ਕੱਲ੍ਹ ਨੂੰ ਜੇ ਕੋਈ ਹੋਰ ਵਰਗ ਵੀ ਇਹ ਜਿਹੜੀ ਉੱਥੇ ਆਪਣੀ ਮੰਗਾਂ ਦੇ ਅੰਦੋਲਨ ਕਰੂਗਾ, ਕੱਲ੍ਹ ਨੂੰ ਉਹਦੇ ਨਾਲ ਵੀ ਇਹੀ ਕੁਝ ਹੋਣਾ। ਮਤਲਬ ਇਹ ਫਾਸ਼ੀਵਾਦੀ ਰਾਜ ਆ ਜਿਹੜਾ, ਜਿਹਦੇ ਵਿੱਚ ਲਿਖਣ ਨਹੀਂ ਦਿੱਤਾ ਜਾਂਦਾ, ਬੋਲਣ ਨਹੀਂ ਦਿੱਤਾ ਜਾਂਦਾ, ਗੱਲ ਨਹੀਂ ਕਰਨ ਦਿੱਤੀ ਜਾਂਦੀ, ਤੁਹਾਨੂੰ ਦੇਸ਼ ਦੇ ਵਿੱਚ ਆਪਣੀ ਰਾਜਧਾਨੀ ਦੇ ਵਿੱਚ ਨਹੀਂ ਜਾਣ ਦਿੱਤਾ ਜਾ ਰਿਹਾ। ਇਹਦੇ ਲਈ ਜਿੰਨੇ ਵੀ ਕਿਸਾਨ ਆ, ਮਜ਼ਦੂਰ ਆ, ਦੇਸ਼ ਦੇ ਹੋਰ ਤਬਕੇ ਆ, ਉਹਨਾਂ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ ਤਾਂ ਜੋ ਜਿਹੜਾ ਇਹ ਮੋਦੀ ਸਰਕਾਰ ਨੂੰ ਇਸ ਇਹਨਾਂ ਗੱਲਾਂ ਤੋਂ ਹਟਾਇਆ ਜਾ ਸਕੇ ਪਿੱਛੇ ਤੇ ਹਰਾਇਆ ਜਾ ਸਕੇ ਪੱਖੇ ਇਹ ਤੋਂ। ਇਹਦਾ ਹੋਰ ਕੋਈ ਸ਼ਾਰਟਕਟ ਹੱਲ ਨਹੀਂ। ਐਤਕੀ ਤੁਸੀਂ ਦੇਖਿਓ ਮੰਡੀਆਂ ਦੇ ਵਿੱਚ ਝੋਨਾ ਰੋਲਿਆ, ਪਹਿਲਾਂ ਖਰੀਦ ਨਹੀਂ ਸੀ ਹੁੰਦੀ, ਤੇ ਉਹ ਜਿੱਥੇ ਜਿੱਥੇ ਕਿਸਾਨ ਜਥੇਬੰਦ ਸੀਗੇ ਉੱਥੇ ਉਹ ਕਰਵਾ ਸਕੇ ਆ, ਤੇ ਉਹਦੀ ਉਹਨਾਂ ਨੇ ਇੱਕ ਕੱਟ ਲਾਈ ਆ, ਉਹਦੇ ਵਿੱਚ ਕੱਟ ਲਾਤੀ ਆ ਵੀ ਇੰਨੇ ਪਰਸੈਂਟ ਮਤਲਬ ਜਿਹੜੀ ਸਰਕਾਰ ਵੱਲੋਂ ਕੋਈ ਮਨਜ਼ੂਰ ਨਹੀਂ ਹੈਗੀ, ਫਿਰ ਵੀ ਸਰਕਾਰ ਉਹਦੇ ਉੱਤੇ ਕੁਝ ਨਹੀਂ ਕਰ ਰਹੀ। ਉਹਦੇ ਉੱਤੇ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਹੈਗਾ ਕਿਸਾਨਾਂ ਦਾ ਕੁਇੰਟਲ ਮਗਰ ਕੱਟਿਆ ਜਾ ਰਿਹਾ।
ਕੀ ਕਾਰਨ ਕੀ ਮੰਨਦੇ ਹੋ ਕਿ ਸੈਂਟਰ ਸਰਕਾਰ ਅ, ਪੰਜਾਬ ਦੇ ਵਿੱਚ ਹੀ ਕਿਉਂ ਧੱਕਾ ਕਰ ਰਹੀ ਹੈ?
ਅਸਲ ਦੇ ਵਿੱਚ ਗੱਲ ਕੀ ਆ, ਜਦੋਂ ਇੱਕ ਟਾਈਮ ਦੇ ਵਿੱਚ ਦੇਸ਼ ਜਿਹੜਾ ਸੀਗਾ ਇਹ ਭੁੱਖਾ ਮਰਦਾ ਸੀ, ਪੰਜਾਬ ਦੇ ਕਿਸਾਨਾਂ ਨੇ ਪੰਜਾਬ ਤੇ ਹਰਿਆਣਾ ਤੇ ਯੂਪੀ ਦੇ ਕੁਝ ਹਿੱਸੇ ਦੇ ਵਿੱਚ ਜਿਹੜਾ ਇੱਥੇ ਜ਼ੋਰਦਾਰ ਜਿਹੜੀ ਖੇਤੀ ਹੋਈ ਆ, ਜਦੋਂ ਪਾਕਿਸਤਾਨ ਤੋਂ ਆਜ਼ਾਦ ਹੋਇਆ ਤੇ ਆਈਪੀਐਲ ਚਾਰ ਸੌ ਦੇ ਤਹਿਤ ਉੱਥੋਂ ਬਾਹਰੋਂ ਵਿਦੇਸ਼ਾਂ ਦੇ ਵਿੱਚੋਂ ਠੂਠਾ ਫੜ ਕੇ ਦਾਣੇ ਇਕੱਠੇ ਕਰਕੇ ਲਿਆਂਦੇ ਜਾਂਦੇ ਸੀਗੇ। ਤੇ ਉਹਦਾ ਕਾਰਨ ਕੀ ਹੋਇਆ ਕਿ ਹੁਣ ਜਦੋਂ ਇਹਨਾਂ ਲੋਕਾਂ ਨੇ ਇੱਥੇ ਖੇਤੀ ਕੀਤੀ ਆ, ਧਰਤੀ ਚੋਂ ਪਾਣੀ ਟੋਲਿਆ, ਖੇਤੀ ਹੋਣ ਲੱਗ ਪਈ, ਅਨਾਜ ਜਿਹੜਾ ਵਾਧੂ ਹੋਣ ਲੱਗ ਪਿਆ, ਹੁਣ ਇਹ ਉਹਨੂੰ ਨਕਾਰਨ ਲੱਗ ਪਏ। ਮਤਲਬ ਕੀ ਆ ਵੀ ਤੁਸੀਂ, ਅਸੀਂ ਚਾਹੁੰਦੇ ਹਾਂ ਅਸੀਂ ਕਣਕ ਝੋਨਾ ਨਾ ਬੀਜੀਏ, ਸਾਨੂੰ ਹੋਰਨਾਂ ਫਸਲਾਂ ਤੇ ਐਮਐਸਪੀ ਦੇ ਦਿਓ, ਜਿਹੜੀਆਂ ਬਾਕੀ ਦੀਆਂ ਜਿਹੜੀਆਂ ਸਾਡੀਆਂ ਹੈਗੀਆਂ ਜਿਹੜੀਆਂ ਫਸਲਾਂ ਉਹਨਾਂ ਤੇ ਐਮਐਸਪੀ ਦੇ ਦਿਓ, ਅਸੀਂ ਇਹ ਕਣਕ ਝੋਨਾ ਨਹੀਂ ਬੀਜਾਂਗੇ, ਅਸੀਂ ਉਹਦੇ ਉੱਤੇ ਜਿਹੜੀ ਇਹ ਖਰੀਦ ਕਰਨ ਲੱਗ ਪਾਂਗੇ। ਇਹੀ ਇਹਦੇ ਲਈ ਅਸੀਂ ਅੱਜ ਉੱਥੇ ਜਾ ਰਹੇ ਹਾਂ, ਇਹੀ ਸਾਡੀਆਂ ਮੰਗਾਂ ਆ। ਧੰਨਵਾਦ।